ਗੁਰਦੀਪ ਸਿੰਘ ਨਕਸ਼ਤੀ ਪੰਜ ਕੋਹਾ ਦੇ ਨਾਵਲ ਸੂਰਜ ਦੀ ਤੀਤਾ ਅਗਲਾ ਤੇ ਆਖਰੀ ਕਾਂਡ 25 ਰਾਤ ਨੂੰ ਰੋਜ਼ ਭਾਵੇਂ ਬਿਸਤਰ ਵਿੱਚ ਉਹ ਉਜਾਗਰ ਨਾਲ ਬੱਚਿਆਂ ਬਾਰੇ ਗੱਲਾਂ ਕਰਦੀ ਪਰ ਉਸ ਨੂੰ ਇਹ ਨਾ ਦੱਸਦੀ ਕਿ ਬੱਚਾ ਇੱਕ ਨਹੀਂ ਬਲਕਿ ਦੋ ਸਨ ਉਜਾਗਰ ਉਸ ਨੂੰ ਆਖਦਾ ਮੇਰੇ ਦਿਲ ਵਿੱਚ ਆਉਂਦਾ ਹੈ ਕਿ ਸਭ ਨੂੰ ਦੱਸਾਂ ਕਿ ਕਲੀਨਿਕ ਨਾਲ ਮੈਂ ਭਵਿੰਦਰਵੰਗ ਡੈਡੀ ਬਣ ਜਾ ਰਿਹਾ ਪਰ ਫਿਰ ਤੇਰੀ ਆਖੀ ਗੱਲ ਮੈਨੂੰ ਯਾਦ ਆ ਜਾਂਦੀ ਹੈ ਪ੍ਰੀਤ ਕਿ ਅਜੇ ਕਿਸੇ ਕੋਲ ਬੱਚੇ ਬਾਰੇ ਕੋਈ ਗੱਲ ਨਹੀਂ ਕਰਨੀ ਹੁਣ ਬਹੁਤ ਅੱਛਾ ਕਾਬੂ ਹੈ ਤੁਹਾਡੇ ਵਿੱਚ ਮੇਰੇ ਮਾਹੀ ਜੀ ਬਸ ਤੂੰ ਮੈਨੂੰ ਆਖਦੀ ਰਿਹਾ ਕਰ ਬਿਲਕੁਲ ਕੋਈ ਜਲ ਹੋਰ ਬਸ ਫੇਰ ਆਪਾਂ ਇਸ ਪਰ ਐਲਾਨ ਕਰਾਂਗੇ ਤੁਸੀਂ ਸਭ ਨੂੰ ਦੱਸੋਗੇ ਰਾਤ ਦੇ ਖਾਣੇ ਤੋਂ ਬਾਅਦ ਕਿ ਤੁਸੀਂ ਪਾਪਾ ਬਣ ਜਾ ਰਹੇ ਹੋ ਜਸਪ੍ਰੀਤ ਨੇ ਮੁਸਕਰਾ ਕੇ ਕਿਹਾ ਮੈਂ ਕਿ ਤੂੰ ਤੁਸੀਂ ਮਾਈ ਜੀ ਤੁਸੀਂ ਹਾਂਜੀ ਤੁਸੀਂ ਆਖੋਗੇ ਇੰਜ ਸੁਣੋ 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 ਸਭ ਜਾਣੇ ਸੁਣੋ ਮੈਂ ਪਾਪਾ ਬਣ ਜਾ ਰਿਹਾ ਹਾਂ ਠੀਕ ਪਾਪਾ ਕਿ ਡੈਡੀ ਪਾਪਾ ਕਿਉਂਕਿ ਡੈਡੀ ਸ਼ਬਦ ਮੈਨੂੰ ਉਪਰਾਜਾ ਲੱਗਦਾ ਤੂੰ ਕੀ ਅਖਵਾਏਂਗੀ ਫਿਰ ਬੀਜੀ ਜਿਵੇਂ ਮੈਂ ਆਪਣੀ ਮਾਂ ਨੂੰ ਬੀਜੀ ਆਖਦੀ ਹੁੰਦੀ ਸੀ ਆਪਣੇ ਬੱਚੇ ਤਾਂ ਭਪਿੰਦਰ ਨੂੰ ਡੈਡੀ ਤੇ ਸਖਜੈਨ ਨੂੰ ਮਾਮਾ ਆਖ ਕੇ ਬੁਲਾਉਂਦੇ ਹਨ ਮੈਂ ਤੇ ਭਪਿੰਦਰ ਵੀ ਪਰ ਆਪਣੇ ਬੱਚੇ ਤੁਹਾਨੂੰ ਪਾਪਾ ਤੇ ਮੈਨੂੰ ਬੀਜੀ ਹੀ ਆਖਣਗੇ ਉਹ ਜਾ ਕੇ ਤੇ ਨੱਕ ਨੂੰ ਹਲਕਾ ਜਿਹਾ ਛੇੜ ਕੇ ਜਸਪ੍ਰੀਤ ਨੇ ਆਖਿਆ ਅਮਰੀਕਾ ਦੀ ਨਾਗਰਿਕਤਾ ਲੈਂਦਿਆਂ ਹੀ ਜਸਪ੍ਰੀਤ ਨੇ ਆਪਣੇ ਪਾਪਾ ਤੇ ਚੰਨੀ ਦੇ ਪੇਪਰ ਭਰ ਦਿੱਤੇ ਸੀ ਪਰ ਅਜੇ ਉਹਨਾਂ ਨੂੰ ਅੰਬੈਸੀ ਵੱਲੋਂ ਤਰੀਕ ਦੇਰ ਨਾਲ ਮਿਲਣੀ ਸੀ ਆਪਣੇ ਬੱਚਿਆਂ ਦੇ ਜਨਮ ਤੋਂ ਬਾਅਦ ਆਪਣੇ ਪਾਪਾ ਤੇ ਭਰਾ ਦੇ ਆਉਣ ਤੋਂ ਬਾਅਦ ਉਹਨਾਂ ਨੂੰ ਆਪਣੇ ਕੁਲ ਰਹਿਸ਼ ਦਾ ਪ੍ਰਬੰਧ ਕਰਨ ਬਾਰੇ ਉਹ ਅਕਸਰ ਸੋਚਦੀ ਰਹਿੰਦੀ ਕਿਉਂਕਿ ਉਸਨੇ ਇਹ ਜਾਣ ਲਿਆ ਸੀ ਕਿ ਉਹਨਾਂ ਦਾ ਨਵੇਂੰਦਰ ਕੌਰ ਤੇ ਸੁਖਚੈਨ ਨਾਲ ਰਹਿਣਾ ਘਰ ਵਿੱਚ ਝਗੜੇ ਦਾ ਕਾਰਨ ਬਣ ਸਕਦਾ ਸੀ ਇਸੇ ਕਰਕੇ ਉਸਨੇ ਪੂਰੇ 1 ਸਾਲ ਦਾ ਇੱਕ ਬੈੱਡਰੂਮ ਦਾ ਕਿਰਾਇਆ ਪਹਿਲਾ ਹੀ ਜੋੜਨਾ ਸ਼ੁਰੂ ਕਰ ਦਿੱਤਾ ਸੀ ਉਸਨੇ ਇਹ ਵੀ ਸੋਚ ਰਿਆ ਸੀ ਕਿ ਸਕੂਲ ਜਾਣ ਲੱਗੀ ਉਹ ਆਪਣੇ ਬੱਚੇ ਆਪਣੇ ਪਾਪਾ ਕੋਲ ਛੱਟ ਕੇ ਜਾਇਆ ਕਰੇਗੀ ਇੱਕ ਦਿਨ ਨਵਿੰਦਰ ਕੌਰ ਨੇ ਸਵੇਰੇ ਨਾਸ਼ਤੇ ਵੇਲੇ ਜਸਪ੍ਰੀਤ ਨੂੰ ਪੁੱਛੀ ਲਿਆ ਤੂੰ ਜਸਪ੍ਰੀਤ ਚਰਚ ਫੇਰੇ ਨੂੰ ਫੇਲੀ ਜਾ ਰਹੀ ਹੈ ਤੂੰ ਸਮਝਦੀ ਹੈ ਕਿ ਅਸੀਂ ਅੰਨੇ ਆ ਸਾਫ਼ ਦੱਸ ਕੇ ਆਪਣੇ ਢਿੱਡ ਵਿੱਚ ਇੱਕ ਇਸ ਦਾ ਬੱਚਾ ਲਈ ਫਿਰਦੀ ਹੈ ਨਵਿੰਦਰ ਕੌਰ ਦਾ ਚਿਹਰਾ ਬਹੁਤ ਗੰਭੀਰ ਸੀ ਤੇ ਬਾਕੀ ਸਾਰੇ ਜਸਪ੍ਰੀਤ ਵੱਲ ਬਹੁਤ ਹੀ ਹੈਰਾਨੀ ਨਾਲ ਵੇਖਣ ਲੱਗ ਪਏ ਸੋਚਦੀ ਸੀ ਕਿ ਉਜਾਗਰ ਕੋਲੋਂ ਤੁਹਾਨੂੰ ਮੈਂ ਖੁਸ਼ਖਬਰੀ ਦਵਾਵਾਂ ਪਰ ਚਲੋ ਤੁਸੀਂ ਹੁਣ ਜਾਣ ਹੀ ਲਿਆ ਹਾਂਜੀ ਮਾਈ ਜੀ ਦੱਸੋ ਆਪਣੀ ਮੰਮੀ ਤੇ ਡੈਡੀ ਨੂੰ ਇਹ ਖੁਸ਼ਖਬਰੀ ਉਸਨੇ ਜਾਗਰ ਵੱਲ ਮੁਸਕਰਾ ਕੇ ਵੇਖਦਿਆਂ ਕਿਹਾ ਸੁਣੋ ਸੁਣੋ ਸਭ ਸੁਣੋ ਮੈਂ ਪਾਪਾ ਬਣ ਜਾ ਰਿਹਾ ਹਾਂ ਇਹ ਮੇਰਾ ਬੱਚਾ ਹੈ ਮੰਮੀ ਜੀ ਡੈਡੀ ਜੀ ਮੈਂ ਵੀ ਭਪਿੰਦਰ ਬਾਂਖ ਹੁਣ ਡੈਡੀ ਬਣ ਜਾਵਾਂਗਾ ਇਹ ਮੇਰਾ ਲਹੂ ਹੈ ਮੇਰਾ ਆਪਣਾ ਹਜਾਗਰ ਬਹੁਤ ਖੁਸ਼ੀ ਵਿੱਚ ਬੋਲਿਆ ਤੇਰਾ ਸਿਰ ਖਰਾਬ ਤਾਂ ਨਹੀਂ ਕਿਤੇ ਜਿਵੇਂ ਸਾਨੂੰ ਨਹੀਂ ਪਤਾ ਤੇਰਾ ਨਵਿੰਦਰ ਕੌਰ ਗੁੱਸੇ ਵਿੱਚ ਬੋਲੀ ਜਿਵੇਂ ਤੇਰੀ ਬੰਨੋ ਆਖੀ ਜਾਂਦੀ ਹੈ ਨਾ ਤੂੰ ਉਵੇਂ ਹੀ ਮੰਨੀ ਜਾਣਾ ਹੈ ਤੇਰੇ ਕੋਲੋਂ ਬੱਚਾ ਕਿਵੇਂ ਹੋਊ ਜਾਗਰ ਵੀਰੇ ਤੈਨੂੰ ਪਤਾ ਕਿ ਤੂੰ ਬਿਮਾਰ ਹੈ ਇਸ ਗੱਲ ਵਿੱਚ ਭਵਿੰਦਰ ਬੋਲਿਆ ਉਸੇ ਵਕਤ ਜਸਪ੍ਰੀਤ ਆਪਣੀ ਸਾਰੀ ਸ਼ਾਂਤੀ ਖੋ ਬੱਟੀ ਤੇ ਬੋਲੀ ਤੂੰ ਏ ਭਵਿੰਦਰਾ ਜਾਣਦਾ ਹੈ ਮੈਨੂੰ ਕਿ ਨਹੀਂ ਤੈਨੂੰ ਉਦੋਂ ਮਾਫ ਕਰ ਦਿੱਤਾ ਸੀ ਤੇ ਹੁਣ ਤੇਰੇ ਜੀਭ ਲੱਗੀ ਤੇਰੀ ਗਤ ਮੈਂ ਉਦੋਂ ਹੀ ਕਰ ਦਿੰਦੀ ਅਦ ਹੁਣ ਤੂੰ ਚੁੱਪ ਰਹਿੰਦਾ ਫੇਰ ਉਹਨੇ ਨਵਿੰਦਰ ਕੌਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਹੁਣ ਤੂੰ ਸੁਨ ਨਵਿੰਦਰ ਕੁਰੇ ਇਹ ਬੱਚਾ ਉਹ ਜਾਗਰ ਸਿੰਘ ਦਾ ਹੈ ਅਸੀਂ ਕਲੀਨ ਕਰਾਈ ਇਹ ਸ਼ੁਭ ਕੰਮ ਕਰਵਾਇਆ ਤੂੰ ਮੂਰਖ ਬਣਾਉਂਦੀ ਫਿਰਦੀਆਂ ਸਾਨੂੰ ਜਾਗਰਤਾ ਸਿਧਰ ਹੈ ਤੇ ਇਹਨੂੰ ਤੂੰ ਆਪਣੇ ਮਗਰ ਲਾ ਲਿਆ ਤੂੰ ਇਹ ਸੋਚ ਲਿਆ ਕਿ ਆਪਣੇ ਪਾਪ ਤੂੰ ਛੁਪਾ ਲਵੇਂਗੀ ਜ਼ਰੂਰ ਸਕੂਲ ਵਿੱਚ ਕੋਈ ਫਸਾਰਿਆ ਹੋਣਾ ਤੇ ਪ੍ਰੈਗਨੈਂਟ ਹੋ ਕੇ ਮੇਰੇ ਪੁੱਤ ਦੇ ਨਾਂ ਲਾਉਣ ਲੱਗੀ ਹੈ ਚੰਗਾ ਬਹਾਨਾ ਘੜਿਆ ਕਲੀਨਿਕ ਦਾ ਪਤਾ ਨਹੀਂ ਕਿਸ ਦੀ ਉਲਾਦ ਹੈ ਨਵਿੰਦਰ ਕੌਰ ਦਾ ਮੂੰਹ ਗੁੱਸੇ ਨਾਲ ਹਲਸੀ ਤੇ ਉਸਤੇ ਬੁੱਲ ਜ਼ਰਾ ਕੰਬਣ ਵੀ ਲੱਗ ਪੈਸਾ ਤੂੰ ਆਪਣਾ ਮੂੰਹ ਸੰਭਾਲ ਸੁਣ ਲਿਆ ਬਿਨਾਂ ਸਬੂਤ ਦੇ ਤੂੰ ਜੁਰਤ ਕਿਵੇਂ ਕਰ ਲਈ ਮੇਰੇ ਉੱਤੇ ਇੰਜ ਦਾ ਦੋਸ਼ ਲਾਉਣ ਦੀ ਇੱਕ ਵਾਰ ਫੇਰ ਤੂੰ ਇਹੋ ਜਿਹਾ ਕੁਝ ਆਖ ਜ਼ਰਾ ਤੈਨੂੰ ਹੁਣੇ ਦੱਸ ਦਿਆਂ ਕਿ ਅਣਕ ਵਾਲੇ ਕੀ ਕਰਦਿਆ ਕਰਦੇ ਨੇ ਜਸਪ੍ਰੀਤ ਭੜ ਗਈ ਅਤੇ ਉੱਠ ਖਲੋਤੀ ਉਹ ਆਪਣੇ ਅੰਦਰ ਅਚਾਨਕ ਭਰੇ ਗੁੱਸੇ ਵਿੱਚ ਨਵਿੰਦਰ ਕੌਰ ਦੇ ਬਿਲਕੁਲ ਕੋਲ ਜਾ ਖਲੋਤੀ ਆਖ ਤਾਂ ਸ਼ਬਦ ਫੇਰ ਜ਼ਰਾ ਅਸੀਂ ਗਏ ਸੀ ਕਲੀਨਿਕ ਮੇਰਾ ਟੈਸਟ ਹੋਇਆ ਸੀ ਸਭ ਕੁਝ ਮੇਰੇ ਨਾਲ ਰਲ ਕੇ ਹੋਇਆ ਮਮੀ ਬਸ ਮੈਂ ਤਾਂ ਨਹੀਂ ਦੱਸਿਆ ਕਿਉਂਕਿ ਪ੍ਰੀਤ ਤਾਂ ਜੇ ਕੁਝ ਦੱਸਣਾ ਨਹੀਂ ਸੀ ਚਾਹੁੰਦੀ ਅਜਾ ਕਰਨੇ ਗੁੱਸੇ ਵਿੱਚ ਆ ਕੇ ਇਹ ਗੱਲ ਗਲਤ ਕਹੀ ਹੈ ਤੁਸੀਂ ਮਮੀ ਇੰਜ ਦੇ ਦੋਸ਼ ਨਾ ਲਾਵੋ ਪ੍ਰੀਤ ਉੱਤੇ ਮਮੀ ਜੀ ਤੂੰ ਚੁੱਪ ਕਰ ਓਏ ਲਾਈ ਲੱਗ ਨਮਿੰਦਰ ਕੌਰ ਉ ਜਾ ਕਰ ਨੂੰ ਕੜਕ ਕੇ ਬੋਲੀ ਇਹ ਬਿਲਕੁਲ ਹੋ ਸਕਦਾ ਹੈ ਨਵੀ ਤੂੰ ਗਲਤ ਨਾ ਬੋਲ ਠੀਕ ਹੈ ਜਸਪ੍ਰੀਤ ਮੰਨ ਲਿਆ ਭਾਈ ਅਰ ਤੋਂ ਆ ਨੂੰ ਇਸਲਾਹ ਦੇ ਵਿੱਚ ਸਾਨੂੰ ਵੀ ਲੈਣਾ ਚਾਹੀਦਾ ਸੀ ਮਿਹਰਬਾਨ ਸਿੰਘ ਨੇ ਆਖਿਆ ਉਸੇ ਵੇਲੇ ਸੁਖਚੈਨ ਭੁਪਿੰਦਰ ਨੂੰ ਆਪਣੇ ਕਮਰੇ ਨੂੰ ਲੈ ਗਈ ਇਹ ਆਖ ਕੇ ਤੁਸੀਂ ਕੀ ਕੀਤਾ ਦੱਸੋ ਮੈਨੂੰ ਇਸ ਘਰ ਵਿੱਚ ਗੰਦੇ ਲੋਕ ਜ਼ਿਆਦਾ ਰਹਿੰਦੇ ਨੇ ਤੇ ਚੰਗੇ ਘੱਟ ਦਵਾਇ ਚਲਦੀ ਇਸ ਘਰ ਵਿੱਚ ਤਕਰੀਬਨ 6 ਸਾਲ ਤੋਂ ਤਾਂ ਮੈਂ ਇਹ ਵੇਖਦੀ ਆ ਰਹੀ ਹਾਂ ਤੁਹਾਡੇ ਬਿਨਾਂ ਡੈਡੀ ਜੀ ਮੇਰੇ ਪ੍ਰਤੀ ਸਭ ਬੇਗਾਨਗੀ ਬਖਾਉਂਦੇ ਹਨ ਦੱਸੋ ਮੈਂ ਕਿਸ ਨਾਲ ਸਲਾਹ ਕਰਦੀ ਇਸ ਔਰਤ ਵਿੱਚੋਂ ਮੈਂ ਆਪਣੀ ਬੀਜੀ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਇਹ ਔਰਤ ਮੇਰੀ ਬਣੀ ਨਹੀਂ ਇਹਨੂੰ ਤਾਂ ਸਗਤੈਨ ਵਰਗੀਆਂ ਚਮਚੀਆਂ ਚਾਹੀਦੀਆਂ ਹਨ ਬੜੀ ਇੱਜ਼ਤ ਕੀਤੀ ਮੈਂ ਇਸ ਦੀ ਪਰ ਇਸ ਨੇ ਇੱਕ ਗੈਰ ਮਰਦਾ ਦੋਸ਼ ਮੇਰੇ ਉੱਤੇ ਲਾਇਆ ਕਿ ਮੈਂ ਇਹਦੀ ਹਿੰਮਤ ਕਿਵੇਂ ਪੈ ਗਈ ਅੱਖਰ ਦੀ ਫਿਰ ਉਹਨੇ ਨਵਿੰਦਰ ਕੌਰਵਲ ਮੂੰਹ ਕਰਕੇ ਕਿਹਾ ਜਿਉਂ ਜਾ ਵੀ ਆ ਜਾਕਰ ਉਹ ਮੇਰਾ ਪਤੀ ਹੈ ਤੇ ਮੈਂ ਉਸ ਦੀ ਇੱਜ਼ਤ ਆ ਤੇ ਮੈਂ ਆਪਣੇ ਭਰਾ ਤੇ ਪਾਪਾ ਦੀ ਵੀ ਇੱਜ਼ਤ ਆ ਤੇਰਾ ਤਾਂ ਮੈਨੂੰ ਪਤਾ ਨਹੀਂ ਕੁਝ ਵੀ ਪਰ ਅੱਜ ਤੱਕ ਜੇ ਕਿਸੇ ਮਰਦ ਨੇ ਮੈਨੂੰ ਹੱਥ ਵੀ ਲਾਇਆ ਮੈਂ ਉਸੇ ਵਕਤ ਉਸਨੂੰ ਸਿੱਧਾ ਕੀਤਾ ਆਪਣੇ लाडले ਪੁੱਤ ਭਪਿੰਦਰ ਨੂੰ ਪੁੱਛ ਲਵੀ ਕਿਵੇਂ ਮੈਂ ਤਾਂ ਕਰਦਾ ਸੀ ਮੈਨੂੰ ਹੱਥ ਪਾਉਣ ਤੋਂ ਬਾਅਦ ਜਿਵੇਂ ਅਜਿਹੀ ਹੁੰਦੀ ਨਾ ਭਪਿੰਦਰ ਨੂੰ ਕਿਉਂ ਝਟਕਦੀ ਤੂੰ ਦੱਸ ਤੂੰ ਕਿਸ ਮਰਦ ਨਾਲ ਜੋੜਦੀ ਏ ਮੈਨੂੰ ਤੇਰਾ ਇਹ ਹੌਸਲਾ ਕਿਵੇਂ ਪਿਆ ਕੇ ਤੂੰ ਇੰਜ ਦਾ ਦੋਸ਼ ਮੇਰੇ ਉੱਤੇ ਲਾ ਦਿੱਤਾ ਸੜ ਜਾਵੇ ਤੇਰੀ ਇਹ ਜੀ ਗੰਦੀ ਜੀਬ ਜਸਪਰੀ ਦਾ ਮੂੰਹ ਗੁੱਸੇ ਨਾਲ ਹੋਰ ਲਾਲ ਹੋ ਚੁੱਕਿਆ ਸੀ ਤੁਸੀਂ ਬਰਾਛਾ ਲਗਾਤਾਰ ਫਰਕ ਰਹੀਆਂ ਸਨ ਬਕਵਾਸ ਬੰਦ ਕਰ ਨਵਿੰਦਰ ਕੌਰ ਫਿਰ ਕਟੀ ਤੂੰ ਕਰ ਬਕਵਾਸ ਬੰਦ ਪਹਿਲਾਂ ਕਾਬੂ ਰੱਖ ਆਪਣੀ ਗੰਦੀ ਜ਼ੁਬਾਨ ਉੱਤੇ ਜਸਪ੍ਰੀਤ ਉਸੇ ਲੈ ਜਿ ਵਿੱਚ ਕਟਕੀ ਮੂੰਹ ਤੇ ਥੱਪੜ ਪਊਗਾ ਜੇ ਬਹੁਤੀ ਬੋਲੀ ਐ ਐਵੇਂ ਸਿਰ ਉੱਤੇ ਚੜੀ ਜਾਂਦੀ ਐ ਤੂੰ ਇਸ ਵਾਰ ਨਵਿੰਦਰ ਕੌਰ ਵੀ ਪੂਰੇ ਗੁੱਸੇ ਵਿੱਚ ਆ ਗਈ ਤੂੰ ਮੇਰੇ ਥੱਪੜ ਮਾਰ ਕੇ ਤਾਂ ਵੇਖ ਨਾਲ ਹੀ ਬਰਾਬਰ ਆਵੇਗਾ ਮੇਰਾ ਥੱਪੜ ਵੀ ਸਮਝ ਗਈ ਏ ਨਾ ਕਿ ਨਹੀਂ ਇਸ ਵਾਰ ਜਸਪ੍ਰੀਤ ਨਵਿੰਦਰ ਕੌਰ ਵੱਲ ਵਧੀ ਨਵਿੰਦਰ ਕੌਰ ਪਿੱਛੇ ਹਟ ਕੇ ਬੋਲੀ ਨਿਕਲੇ ਇਥੋਂ ਤੂੰ ਜੰਮ ਲੈ ਜਿੱਥੇ ਜਾ ਕੇ ਤੂੰ ਇਹਨੂੰ ਜੰਮਣਾ ਹੈ ਇੰਜ ਨਹੀਂ ਬੋਲਣਾ ਨਵੀ ਮਿਹਰਬਾਨ ਸਿੰਘ ਬੋਲਿਆ ਉਹ ਜਸਪ੍ਰੀਤ ਦੇ ਹੱਕ ਵਿੱਚ ਖੜਨਾ ਲੋਚਦਾ ਸੀ ਜਿਸ ਨੇ ਉਸ ਦੀ ਕਰਤੂਤ ਹੁਣ ਫੇਰ ਟੱਕ ਲਈ ਸੀ ਪਰ ਉਸ ਦੇ ਅੰਦਰੋਂ ਨਮਿੰਦਰ ਕੌਰ ਦਾ ਰੋਬ ਅਜੇ ਜਾ ਨਹੀਂ ਸੀ ਰਿਹਾ ਗਈ ਗੁਜਰੀ ਔਰਤ ਜ਼ਬਾਨ ਦੀ ਗੰਦੀ ਔਰਤ ਇਹ ਆਖ ਕੇ ਜਸਪ੍ਰੀਤ ਉਜਾਗਰ ਨੂੰ ਲੈ ਕੇ ਉੱਤੇ ਆਪਣੇ ਕਮਰੇ ਵਿੱਚ ਚਲੀ ਗਈ ਪਿੱਛੋਂ ਮਿਹਰਬਾਨ ਸਿੰਘ ਨਮਿੰਦਰ ਨੂੰ ਸਮਝਾਉਣ ਲੱਗ ਪਿਆ ਤੇਰਾ ਸਿਰ ਤਾਂ ਨਹੀਂ ਘੁੰਮ ਗਿਆ ਕਿਤੇ ਇਸ ਹਾਲਤ ਵਿੱਚ ਉਹਨੂੰ ਤੂੰ ਇਹ ਕੀ ਆਖ ਰਹੀਆਂ ਕਿ ਨਿਕਲ ਜਾ। ਅਜਾਗਰ ਦਾ ਘਰ ਵਿੱਚ ਕੋਈ ਹੱਕ ਨਹੀਂ। ਇਸ ਹਾਲਤ ਵਿੱਚ ਹਜੇ ਕੜਵੇ ਬੋਲੀ ਬੋਲੀ ਦੇ ਨਵੀ ਤੇਰਾ ਗੁੱਸਾ ਤੇਰੇ ਕਾਬੂ ਵਿੱਚ ਹੈ ਹੀ ਨਹੀਂ। ਤੇਰੀ ਵਧੀਕੀ ਮੈਂ ਸਹਿ ਲੈਂਦਾ ਹਾਂ। ਮੇਰੀ ਗੱਲ ਹੋਰ ਹੈ। ਕਿਉਂਕਿ ਤੇਰੇ ਅੱਗੇ ਮੈਂ ਹਮੇਸ਼ਾ ਚੁੱਕਦਾ ਆਇਆ ਕਿ ਪਰਵਾਹ ਠੀਕ ਰੇ। ਪਰ ਤੇਰੇ ਗੁੱਸੇ ਦਾ ਤਾਂ ਅੰਤ ਹੀ ਕੋਈ ਨਹੀਂ ਨਵੀ। ਤੂੰ ਸੀ ਮੇਰਾ ਸਾਥ ਦੇਣਾ ਹੈ ਕਿ ਉਸ ਚੜੇਲ ਦਾ ਨਵਿੰਦਰ ਕੌਰ ਨੇ ਮਹਰਬਾਨ ਸਿੰਘ ਦਾ ਸਭ ਕੁਝ ਆਖਿਆ ਨਜ਼ਰ ਅੰਦਾਜ਼ ਕਰਕੇ ਕਿਹਾ। ਵੱਲ ਸਾਥ ਦੇਣ ਵਾਲੀ ਨਹੀਂ ਉਹ ਇਸ ਘਰ ਦੀ ਨੂੰਹ ਹੈ ਮੈਨੂੰ ਦੱਸਿਆ ਇੱਕ ਸਿਦਰੇ ਤੇ ਨਪੁੰਸਕ ਨਾਲ ਉਹਨੂੰ ਬੰਨ੍ਹ ਦਿੱਤਾ ਗਿਆ ਸੀ ਪਰ ਉਹਨੇ ਆਪਣੇ ਘਰ ਦੀ ਇੱਜ਼ਤ ਰੱਖੀ ਹੈ ਤੈਨੂੰ ਇਹ ਸੋਚਣਾ ਚਾਹੀਦਾ ਹੈ ਫਿਰ ਉਹ ਪ੍ਰੈਗਨੈਂਟ ਹੈ ਇਹ ਵੀ ਸੱਚ ਹੈ ਕਿ ਕਲੀਨਿਕ ਰਾਹੀਂ ਉਜਾਗਰ ਦਾ ਬੱਚਾ ਹੋ ਸਕਦਾ ਹੈ ਕਲੀਨਿਕ ਤੋਂ ਪਤਾ ਕਰ ਲਵੀ ਜੇ ਕਿਤੇ ਨੂੰ ਬਹੁਤਾ ਸ਼ੱਕ ਹੈ ਮੈਨੂੰ ਜਸਪ੍ਰੀਤ 'ਤੇ ਪੂਰਾ ਭਰੋਸਾ ਹੈ ਪਰ ਜੇ ਇਹ ਹਾਲਤ ਵਿੱਚ ਘਰੋਂ ਨਿਕਲਣ ਦੀ ਆਖਣਾ ਬਹੁਤ ਹੀ ਬੁਰੀ ਗੱਲ ਹੈ ਜੇ ਦੋਨੋਂ ਚਲੇ ਗਏ ਫੇਰ ਸਾਰੇ ਲੋਕ ਗੱਲਾਂ ਕਰਨਗੇ ਕਿ ਨਹੀਂ ਆਪਣੀ ਇੱਜ਼ਤ ਉੱਚਲੇਗੀ ਅਗਲੇ ਨੇ ਲੋਕਾਂ ਅੱਗੇ ਕਲੀਨ ਦੇ ਸਬੂਤ ਰੱਖਦੇ ਨੇ ਤੇ ਲੋਕ ਤੈਨੂੰ ਬੁਰੀ ਆਖਣਗੇ ਗੁੱਸਾ ਮਾਰ ਤੇ ਹੁਣ ਤੂੰ ਉਹਨੂੰ ਜਾ ਕੇ ਆ ਕੇ ਜਸਪ੍ਰੀਤ ਮੇਰੀ ਗਲਤ ਫहमी ਨਿਕਲ ਗਈ ਹੈ ਚੱਲ ਕੋਈ ਨਹੀਂ ਗੁੱਸੇ ਵਿੱਚ ਇੰਜ ਨਹੀਂ ਕਰੋ ਨਿਕਲ ਜਾਈਦਾ ਉਹਨੇ ਅੱਗੇ ਤੋਂ ਜੋ ਬਕਵਾਸ ਕੀਤਾ ਉਹ ਨਹੀਂ ਸੁਣਿਆ ਤੁਹਾਨੂੰ ਪਹਿਲ ਤੂੰ ਕੀਤੀ ਹੈ ਇੱਕ ਸੱਚੇ ਪੱਕੇ ਬੰਦੇ ਨੂੰ ਝੂਠੀ ਊਂਜ ਬਹੁਤ ਬੁਰੀ ਤਰ੍ਹਾਂ ਚੁੱਪ ਜਾਇਆ ਕਰਦੀ ਹੈ ਨਵੀ ਤੂੰ ਆਪਣਾ ਗੁੱਸਾ ਮਾਰ ਇਸੇ ਵਿੱਚ ਹੀ ਆਪਣੇ ਘਰ ਦੀ ਚੰਗਿਆਈ ਹੈ ਮਹਿਬਾਨ ਨਵਿੰਦਰ ਕੌਰ ਤਾਂ ਮੋਢਾ ਥਾਪੜਿਆ ਕੁਝ ਦੇਰ ਬਾਅਦ ਦੋ ਸੂਟਕੇਸ ਲੈ ਕੇ ਜਸਪ੍ਰੀਤ ਤੇ ਉਜਾਗਰ ਉਤੋਂ ਹੇਠਾਂ ਆ ਗਏ ਜਸਪ੍ਰੀਤ ਨੇ ਕਰਦੀਆਂ ਚਾਬੀਆਂ ਵਗਾ ਕੇ ਨਵਿੰਦਰ ਕੌਰ ਅੱਗੇ ਸੁੱਟ ਦਿਆਂ ਕਿਆ ਸਾਹਬ ਆਪਣੇ ਮਹਿਲਾਂ ਨੂੰ ਫੇਰ ਉਹ ਤੇ ਉਜਾਗਰ ਦਰਵਾਜ਼ੇ ਵੱਲ ਵਧਣ ਲੱਗੇ ਨਵਿੰਦਰ ਕੌਰ ਬੋਲੀ ਪਜਾਗਰ ਤੂੰ ਰੁਕ ਜਾ ਨਹੀਂ ਮੈਂ ਫਰੀਜ਼ ਨਾਲ ਹੀ ਜਾਵਾਂਗਾ ਤੁਸੀਂ ਹਮੇਸ਼ਾ ਪ੍ਰੀਤ ਨਾਲ ਦੁਇਤ ਕੀਤੀ ਹੈ ਮੰਮੀ ਜੀ ਮਿਹਰਬਾਨ ਸਿੰਘ ਬੋਲਿਆ ਜਸਪ੍ਰੀਤ ਨਹੀਂ ਜਾਣਾਂ ਕਿਤੇ ਵੀਤੀ ਏ ਇਸ ਘਰ ਵਿੱਚ ਆਪਣੇ ਸਾਰੇ ਪਰਿਵਾਰ ਦਾ ਹਿੱਸਾ ਹੈ ਤੇ ਤੁਹਾਡੇ ਦੋਨਾਂ ਦਾ ਵੀ ਉਨਾ ਹੀ ਹੱਕ ਹੈ ਜਿੰਨਾ ਹੋਰ ਸਭ ਦਾ ਜੇ ਹਿੱਸਾ ਹੁੰਦਾ ਡੈਡੀ ਜੀ ਇਹ ਔਰਤ ਮੈਨੂੰ ਘਰੋਂ ਨਿਕਲਣ ਨੂੰ ਨਾ ਆਖਦੀ ਇਹ ਕਹਿ ਕੇ ਜਸਪ੍ਰੀਤ ਬਾਹਰ ਨਿਕਲ ਗਈ ਤੇ ਉਸਤੇ ਬਗੜੀ ਉ ਜਾਗਰ ਨਿਕਲ ਗਿਆ ਨਵੀ ਤੂੰ ਕੁਝ ਸਮਝ ਕਰ ਇਹ ਕੀ ਮਿਹਰਬਾਨ ਸਿੰਘ ਵੀ ਉਹਨਾਂ ਦੇ ਮਗਰ ਬਾਹਰ ਨਿਕਲ ਗਿਆ ਜਸਪ੍ਰੀਤ ਡਰਾਈਵਰ ਸੀਟ ਉੱਤੇ ਜਾ ਬੈਠੀ ਤੇ ਉ ਜਾਗਰ ਨੇ ਕਾਰ ਦੇ ਟਰੰਕ ਵਿੱਚ ਸੂਟ ਕੇਸ ਰੱਖ ਦਿੱਤੇ ਤੇ ਟਰੰਕ ਬੰਦ ਕਰ ਦਿੱਤਾ ਮਿਹਰਬਾਨ ਸਿੰਘ ਬੋਲਿਆ ਉ ਜਾਗਰ ਰੁਕ ਪੁੱਤਰ ਤੇ ਫਿਰ ਉਹ ਨਸ ਕੇ ਜਸਪ੍ਰੀਤ ਦੇ ਕੋਲ ਜਾ ਕੇ ਕਾਰ ਦੇ ਸ਼ੀਸ਼ੇ ਉੱਤੇ ਹੱਥ ਮਾਰ ਕੇ ਉਸ ਨੂੰ ਸ਼ੀਸ਼ਾ ਨੀਵਾ ਕਰਨ ਲਈ ਆਖਣ ਲੱਗਿਆ ਜਸਪ੍ਰੀਤ ਨੇ ਸ਼ੀਸ਼ਾ ਨੀਵਾ ਕਰ ਲਿਆ ਤੇ ਬੋਲੀ ਹਾਂਜੀ ਡੈਡੀ ਜੀ ਦੱਸੋ ਵੇਖ ਜਸਪ੍ਰੀਤ ਇੰਜ ਇਸ ਹਾਲਤ ਵਿੱਚ ਨਹੀਂ ਕਰੋ ਜਾਈਦਾ ਨਵਿੰਦਰ ਵਿੱਚ ਗੁੱਸਾ ਹੈ ਬਸ ਸੋਝੋ ਤੇਰੀ ਬਦ ਦੁਸ਼ਮਣ ਨਹੀਂ ਹੈ ਉਹਨੂੰ ਗਲਤਫਹਿਮੀ ਹੋ ਗਈ ਸੀ ਮੈਂ ਮੰਨਦਾ ਕਿ ਉਸ ਦਾ ਸੁਭਾਸਦਾਰਾ ਗੁੱਸਾ ਲੈ ਪਰ ਵੱਡੀ ਹੈ ਉਸ ਤੇ ਆਕੇ ਸ਼ਬਦਾਂ ਨੂੰ ਮਨ ਵਿੱਚੋਂ ਕੱਢ ਤੇ ਵਾਪਸ ਅੰਦਰ ਘਰ ਚੱਲ ਮਿਹਰਬਾਨੀ ਬਹੁਤੀ ਨਿਮਰਤਾ ਨਾਲ ਆਖਿਆ ਡੈਡੀ ਜੀ ਤੁਹਾਨੂੰ ਕਦੇ ਮੈਂ ਦੱਸਿਆ ਨਹੀਂ ਇਸ ਔਰਤ ਦਾ ਵਤੀਰਾ ਸ਼ੁਰੂ ਤੋਂ ਹੀ ਮੇਰੇ ਪ੍ਰਤੀ ਬਹੁਤ ਬੁਰਾ ਰਿਹਾ ਹੈ ਬਸ ਮੈਂ ਨਜ਼ਰ ਅੰਦਾਜ਼ ਕਰਦੀ ਰਹੀਆਂ ਅੱਜ ਇਹ ਔਰਤ ਆਪਣੀ ਹੱਦ ਟੱਪ ਗਈ ਹੈ। ਇਸ ਨੇ ਮੈਨੂੰ ਕਿਸੇ ਗੈਰ ਮਰਦ ਨਾਲ ਜੋੜ ਕੇ ਮੈਨੂੰ ਸਭ ਦੇ ਸਾਹਮਣੇ ਜ਼ਲੀਲ ਕੀਤਾ ਹੈ। ਤੁਹਾਨੂੰ ਸ਼ਾਇਦ ਨਹੀਂ ਪਤਾ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹ ਮੇਰੀ ਬੀਜੀ ਦੀ ਘਾਟ ਪੂਰੀ ਕਰ ਦੇਵੇ ਪਰ ਨਹੀਂ। ਇਸ ਵਿੱਚੋਂ ਦੂਸਰਾ ਪਨ ਕਦੇ ਗਿਆ ਹੀ ਨਹੀਂ। ਇਹਦੇ ਨਾਲੋਂ ਦੂਰ ਰਹਿਣਾ ਹੀ ਚੰਗਾ ਰਹੇਗਾ। ਕੋਈ ਦਿਨ ਬਾਅਦ ਮੇਰੇ ਪਾਪਾ ਤੇ ਨਿੱਕੇ ਨੇ ਆਉਣਾ ਤੇ ਇਹ ਉਹਨਾਂ ਬਾਰੇ ਆਪਣੀ ਗੰਦੀ ਜ਼ੁਬਾਨ ਖੋਲੇਗੀ ਫੇਰ ਪਤਾ ਨਹੀਂ ਮੈਂ ਕੀ ਕਰ ਬੈਠਾਂ। ਤੇ ਉਹਨਾਂ ਨੂੰ ਇਹ ਅਹਿਸਾਸ ਕਰਵਾਏਗੀ ਕਿ ਉਹ ਇਸ ਤੇ ਰਹਿਮਤ ਹੈ ਹਨ ਮੈਂ ਇੰਜ ਨਹੀਂ ਹੁਣ ਦੇਵਾਂਗੀ ਕਦੇ ਵੀ ਸਾਨੂੰ ਹਣ ਜਾਣ ਦਿਓ ਤੁਸੀਂ ਸਾਨੂੰ ਮਿਲਣ ਆ ਜਾਇਆ ਕਰਨਾ ਅਸੀਂ ਇੱਕ ਦਿਨ ਆਪਣੀ ਸਹੇਲੀ ਅਮਲੀ ਕੋਲ ਰੁਕਾਂਗੇ ਤੇ ਦੂਸਰੇ ਦਿਨ ਹੀ ਤਿੰਨ ਕਮਰਿਆਂ ਵਾਲਾ ਅਪਾਰਟਮੈਂਟ ਵਗੈਰਾ ਲੱਭ ਲਵਾਂਗੇ ਤੁਸੀਂ ਫਿਕਰ ਨਾ ਕਰਨਾ ਸਾਡਾ ਨਹੀਂ ਨਹੀਂ ਮੈਂ ਇੰਜ ਨਹੀਂ ਤੁਹਾਨੂੰ ਘਰੋਂ ਜਾਣ ਦੇਵਾਂਗਾ ਗੱਡ ਤੋਂ ਬਾਹਰ ਆਓ ਜਸਪ੍ਰੀਤ ਮੈਂ ਬੁਲਾਉਂਦਾ ਆਮ ਨੂੰ ਮਤਲਬ ਨਵੀਨ ਐਨੇ ਨੂੰ ਨਵਿੰਦਰ ਕੋਰਾ ਪੀ ਬਾਹਰ ਆ ਗਈ ਚੱਖਣ ਲੱਗੀ ਚੱਲ ਘਰ ਅੰਦਰ ਜਸਪ੍ਰੀਤ ਐ ਸਾਰੀ ਗੱਲੀ ਗਲਤ ਸਮਝ ਬੈਠੀ ਫਿਰ ਉਹ ਜਸਪ੍ਰੀਤ ਦੀ ਕਾਰ ਅੱਗੇ ਜਾ ਕੇ ਖੜੀ ਹੋ ਗਈ ਤੇ ਆਪਣੇ ਉਂਗਲੀ ਜਸਪ੍ਰੀਤ ਵੱਲ ਕਰਕੇ ਬੋਲੀ ਕਿਸੇ ਨੇ ਕਿਤੇ ਨਹੀਂ ਜਾਣਾ ਸਮਝੀ ਕੁਝ ਦੇਰ ਜਸਪ੍ਰੀਤ ਕਾਰ ਵਿੱਚ ਬੈਠੀ ਰਹੀ ਤੇ ਉਹ ਨਵਿੰਦਰ ਕੌਰਵਲ ਕੂਰ ਕੇ ਵੇਖਦੀ ਰਹੀ ਕੋਲ ਖੜਾ ਮਿਹਰਬਾਨ ਸਿੰਘ ਉਸ ਨੂੰ ਤੇ ਉਹ ਜਾ ਕੇ ਨੂੰ ਕਾਰ ਤੋਂ ਬਾਹਰ ਆਉਣ ਲਈ ਆਖਤ ਰਿਆ ਫਿਰ ਜਦੋਂ ਜਸਪ੍ਰੀਤ ਕਾਰ ਤੋਂ ਬਾਹਰ ਨਿਕਲੀ ਤਦ ਉਸ ਦਾ ਨਵਿੰਦਰ ਕੌਰ ਨੇ ਹੱਥ ਫੜ ਲਿਆ ਤੇ ਆਪਣੇ ਚਿਹਰੇ ਤੇ ਮੁਸਕਰਾਹਟ ਲਿਆਉਂਦਿਆਂ ਬੋਲੀ ਨਿੱਤੋਂ ਵੀਰ ਜੱਗ ਪਾਗਲ ਹੀ ਹੋ ਗਈ। ਪਤਾ ਤੂੰ ਕਿਵੇਂ ਬਦਤਮੀਜ਼ੀ ਨਾਲ ਬੋਲੀਆ ਮੈਨੂੰ। ਤੂੰ ਦੱਸ ਤੇਰਾ ਫਿਰ ਵੀ ਸੌਰੀ ਅੱਖ ਨਾ ਬੰਦਦਾ ਕਿ ਨਹੀਂ? ਮੈਂ ਤੇਰੀ ਵੱਡੀ ਥਾਂ ਉੱਤੇ ਆਂ। ਜਸਪ੍ਰੀਤ ਚਲ ਅੰਦਰ ਚੱਲੀਏ। ਮੰਮੀ ਤੁਸੀਂ ਜਦੋਂ ਮੇਰੇ ਉੱਤੇ ਝੂਠੀ ਉਂਝ ਲਾਈ ਮੈਂ ਨਹੀਂ ਬਰਦਾਸ਼ਤ ਕਰ ਸਕੀ। ਪਰ ਅਸੀਂ ਇੱਥੋਂ ਚਲੇ ਹੀ ਜਾਣਾ। ਨਹੀਂ ਜਾਣਾ। ਤੁਸੀਂ ਕਿਤੇ ਨਹੀਂ ਜਾਣਾ। ਨਮਿੰਦਰ ਕਰਨੀ ਕਿਹਾ। ਕਿਉਂਕਿ ਪਾਪਾ ਤੇ ਨਿੱਕੇ ਨਹੀਂ ਆਉਣਾ ਉਹਨਾਂ ਨੂੰ ਵੱਖਰੀ ਥਾਂ ਰਹਿਣਾ ਹੋਵੇਗਾ ਤੇ ਅਸੀਂ ਉਹਨਾਂ ਨਾਲ ਰਹਿ ਲਵਾਂਗੇ ਤਾਂ ਕਿ ਉਹਨਾਂ ਦਾ ਸ਼ੁਰੂ ਵਿੱਚ ਖਰਚ ਬਚ ਜਾਵੇ। ਜਸਪ੍ਰੀਤ ਨੇ ਕਿਹਾ ਉਹਨਾਂ ਦਾ ਕੋਈ ਭਾਰ ਨਹੀਂ ਹੋਏਗਾ ਉਹ ਦੋਨੋਂ ਪਿਓ ਪੁੱਤ ਹੇਟਲੇ ਕਮਰੇ ਵਿੱਚ ਰਹਿ ਲੈਣਗੇ ਮਿਹਰਬਾਨ ਸਿੰਘ ਬੋਲਿਆ ਫਿਰ ਨਵਿੰਦਰ ਕਾਲ ਬੋਲੀ ਹਾਂ ਹਾਂ ਬਿਲਕੁਲ ਠੀਕ ਉਹ ਹੇਟਲੇ ਕਮਰੇ ਵਿੱਚ ਆਰਾਮ ਕਰ ਲੈਣਗੇ ਐਡਾ ਵੱਡਾ ਘਰ ਹੈ ਤੂੰ ਫਿਕਰ ਨਾ ਕਰ ਜਸਪ੍ਰੀਤ ਪਰ ਤੂੰ ਤਮੀਜ਼ ਨਾਲ ਬੋਲਿਆ ਕਰ ਮੈਨੂੰ ਗੁੱਸੇ ਵਿੱਚ ਵੱਡਿਆਂ ਤੋਂ بڑا ਕੁਝ ਨਿਕਲ ਜਾਇਆ ਕਰਦਾ ਹੈ ਐਨਾ ਤਾਂ ਤੂੰ ਸਮਝ ਜਿਵੇਂ ਅੱਜ ਤੂੰ ਬੋਲੀ ਹੈ ਨਾ ਮੈਨੂੰ ਇੰਜ ਫੇਰ ਨਹੀਂ ਤੂੰ ਮੈਨੂੰ ਕਦੇ ਬੋਲਣਾ ਮੈਂ ਆਪਣਾ ਜੱਤ ਸਤ ਹਮੇਸ਼ਾ ਕਾਇਮ ਰੱਖਿਆ ਮੰਮੀ ਜੀ ਤੇ ਝੂਠੀ ਉਂਝ ਮੈਨੂੰ ਬਰਸ਼ੇ ਵਾਂਗ ਲੱਗਦੀ ਏ ਇਹ ਸਿਰਫ ਮੇਰੀ ਇੱਜ਼ਤ ਹੀ ਨਹੀਂ ਇਸ ਘਰ ਦੀ ਵੀ ਇੱਜ਼ਤ ਹੈ ਤੇ ਮੇਰੇ ਪਾਪਾ ਦੀ ਵੀ ਇੱਜ਼ਤ ਹੈ ਮੇਰੇ ਭਰਾ ਦੀ ਵੀ ਇੱਜ਼ਤ ਹੈ ਆਪਣੇ ਚਿਹਰੇ ਉੱਤੇ ਫੇਰ ਨਰਾਜ਼ਗੀ ਲਿਆਉਂਦੇ ਜਸਪ੍ਰੀਤ ਨੇ ਆਖਿਆ ਮੈਂ ਤੈਨੂੰ ਆਖ ਤਾ ਦਿੱਤਾ ਹੈ ਕਿ ਮੈਂ ਗਲਤ ਸਮਝ ਗਈ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੋਰ ਦੱਸ ਕੀ ਮੈਂ ਆਖਾਂ ਇਸ ਵਾਰ ਆਪਣੀ ਬਾਹ ਜਸਪ੍ਰੀਤ ਦੇ ਮੋਢੇ ਉੱਤੇ ਤਰ ਕੇ ਨਿਮਿੰਦਰ ਕੋਲ ਨਿਕਿਆ ਤੂੰ ਆਪਣੀ ਬਤਮੀਜ਼ੀ ਬਾਰੇ ਨਹੀਂ ਕੁਝ ਆਖੇਂਗੀ ਹੂੰ ਮਾਫੀ ਨਹੀਂ ਮੰਗੇਂਗੀ ਹੂੰ ਮਾਫੀ ਮੰਗਦੀ ਆ ਮੰਮੀ ਕੁਝ ਬਲਬਾਸ ਜਸਪ੍ਰੀਤ ਬੋਲੀ ਫਿਰ ਨਵਿੰਦਰ ਕੌਰ ਨੇ ਉਸ ਨੂੰ ਆਪਣੀ ਜਫੀ ਵਿੱਚ ਲੈ ਲਿਆ ਤੇ ਕਿਹਾ ਕਦੋਂ ਐਂ ਡਿਲੀਵਰੀ ਬਸ ਡੇਢ ਮਹੀਨਾ ਹੋਰ ਕੁੜੀ ਜਾਂ ਮੁੰਡਾ ਪਤਾ ਕੀਤਾ ਨਵਿੰਦਰ ਕੌਰ ਜਸਪ੍ਰੀਤ ਨਾਲ ਇੰਦੀ ਗੱਲਾਂ ਕਰਨ ਲੱਗ ਪਈ ਜਿਵੇਂ ਕੁਝ ਵਾਪਰੇ ਹੀ ਨਹੀਂ ਹੁੰਦਾ ਇਸ ਵਾਰ ਜਸਪ੍ਰੀਤ ਜ਼ਰਾ ਮੁਸਕਰਾਈ ਤੇ ਬੋਲੀ ਇੱਕ ਮੁੰਡਾ ਤੇ ਇੱਕ ਕੁੜੀ ਉਜਾਗਰ ਬੋਲਿਆ ਹੈ ਦੋ ਬਹੁਤ ਵਧੀਆ ਵਾਹਿਗੁਰੂ ਦਾ ਸ਼ੁਕਰ ਹੈ ਮੈਂ ਬਹੁਤ ਕੁਝ ਜਾਗਰ ਤੇ ਤੇਰੇ ਲਈ ਸਭ ਨੂੰ ਆਪਣੇ ਲਈ ਵੀ ਕਿਉਂਕਿ ਸਾਡੇ ਹੁਣ ਤਿੰਨ ਪੋਤੇ ਤੇ ਇੱਕ ਪੁੱਤਰੀ ਹੋਵੇਗੀ ਸਾਡੇ ਘਰ ਪਹਿਲੀ ਵਾਰ ਇੱਕ ਧੀ ਵੀ ਆ ਰਹੀ ਹੈ ਇਹ ਆ ਕੇ ਨਵਿੰਦਰ ਕੌਰ ਨੇ ਉਜਾਗਰਵਾਲ ਵੇਖਿਆ ਤੇ ਕਿਹਾ ਚੱਲ ਓ ਬੰਨੋ ਦੇ ਗ੍ਰਾਮ ਕੱਢ ਸੂਟਕੇਸ ਤੇ ਚੱਲ ਅੰਦਰ ਜਸਪ੍ਰੀਤ ਤੂੰ ਵੀ ਅੰਦਰ ਚੱਲ ਸਭ ਰਲ ਕੇ ਅਰਦਾਸ ਕਰੀਏ ਨਵਿੰਦਰ ਕੌਰ ਨੇ ਉਹਦਾ ਹੱਥ ਫੜ ਲਿਆ ਉਸੇ ਵਕਤ ਉਜਾਗਰ ਨੇ ਸੂਟਕੇਸ ਬਾਹਰ ਕੱਢ ਲਿਆ ਦੂਰ ਖੜੇ ਇੱਕ ਗੋਰੇ ਕਵਾਂਡੀ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਪਹਿਲਾਂ ਸੂਟ ਕੇਸ ਕਾਰ ਵਿੱਚ ਰੱਖੇ ਸਨ ਕਿਤੇ ਬਾਹਰ ਜਾਣ ਖਾਤਰ ਤੇ ਹੁਣ ਸੂਟ ਕੇਸ ਕੱਟ ਕੇ ਫਿਰ ਘਰ ਅੰਦਰ ਨੂੰ ਹੀ ਲਜਾਏ ਜਾ ਰਹੇ ਨੇ ਮਿਹਰਬਾਨ ਸਿੰਘ ਨੇ ਉਸ ਵੱਲ ਮੁਸਕਰਾ ਕੇ ਵੇਖਿਆ ਤੇ ਸਿਰਫ ਹੱਥ ਹਲਾਇਆ ਜਵਾਬ ਵਿੱਚ ਗੋਰੇ ਨੇ ਵੀ ਹੱਥ ਹਲਾਇਆ ਤੇ ਗੋਰਾ ਆਪਣੇ ਘਰ ਅੰਦਰ ਵੜ ਗਿਆ ਮਿਹਰਬਾਨ ਸਿੰਘ ਨੇ ਪਹਿਲੀ ਵਾਰ ਜਸਪ੍ਰੀਤ ਦੇ ਸਿਰ ਨੂੰ ਇੱਕ ਧੀਵੰਗ ਫਲੋਸਿਆ ਤੇ ਕਿਹਾ ਵਧਾਈਆਂ ਤੀਏ ਤੁਹਾਨੂੰ ਵੀ ਡੈਡੀ ਜੀ ਆਖ ਨਵਿੰਦਰ ਕੌਰ ਦੇ ਨਾਲ ਜਸਪ੍ਰੀਤ ਵੀ ਘਰ ਅੰਦਰ ਵੜ ਗਈ ਤੇ ਉਜਾਗਰ ਤੇ ਮਿਹਰਬਾਨ ਸਿੰਘ ਸੂਟ ਕੇ ਸਾਨੂੰ ਆਪਣੇ ਘਰ ਅੰਦਰ ਲੈ ਗਏ ਧੰਨਵਾਦ